ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਹੋਰ ਆ ਬੇ ਗੁਰਦਰਾ ਰਕਾਬगंज ਸਾਹਿਬ ਐਡੀ ਵੱਡੀ ਕੁਰਬਾਨੀ ਜੀ ਧਾਰਮਿਕ ਆਜ਼ਾਦੀ ਵਾਸਤੇ ਜਿਹੜੇ ਗਰੀਬ ਸੀ ਜੇ ਲੋ ਰਾਜਾ ਪਰੇਸ਼ਾਨ ਕਰ ਰਿਆ ਸੀ ਧਰਮ ਬਦਲਣ ਵਾਸਤੇ ਵੀ ਉਹਨਾਂ ਦੇ ਨਾਲ ਖੜਨਾ ਇਹੜਾ ਗੁਰੂ ਦਾ ਸਨੇਹਾ ਹੈ ਪੂਰੀ ਦੇਸ਼ ਵਿੱਚ ਪਹੁੰਚੇ ਸਾਰੇ ਧਰਮਾਂ ਦੇ ਬੰਦੇ ਬੁਲਾ ਲੈ ਜੀ ਉੱਥੇ ਸਾਰੇ ਧਰਮ ਗੁਰੂ ਆਣਗੇ ਦੇਸ਼ ਦੇ ਕੋਨੇ-ਕੋਨੇ ਤੱਕ ਗੁਰੂਆਂ ਦਾ ਸੰਦੇਸ਼ ਜਾਵੇ ਗੁਰੂ ਨਾਨਕ ਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਦਸ਼ਮੇਸ਼ ਪੀਤਾ ਦਾ ਤੇ ਵਿਧਾਨ ਸਭਾ ਦਾ ਸੈਸ਼ਨ ਸਿਰਫ ਤੇ ਸਿਰਫ ਗੁਰੂ ਦੀ ਕੁਰਬਾਨੀ ਦੀ ਗੱਲ ਹੋਏਗੀ ਔਰ ਕੋਈ ਗੱਲ ਨਹੀਂ ਹੋਏਗੀ ਉੱਥੇ ਤੇ ਮੈਂ ਤੁਹਾਨੂੰ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਨਗਰ ਕੀਰਤਨ 'ਚ ਵੀ ਆਓ ਔਰ ਕੱਲ ਹੀ ਮੁੱਖ ਮੰਤਰੀ ਸਾਹਿਬ ਨੇ ਸਾਡੇ 4 ਪਿੰਡਾਂ ਜੀ ਇਧਰੋਂ ਜਿਹੜਾ ਆਕੜਾ ਹੈ ਤਾਂ ਸਨੌਰ ਚ ਪੈਂਦਾ ਹੈ। ਔਰ ਸਾਡੇ ਲੰਗ ਚਿਰਨੀ ਸਾਹਿਬ ਉੱਥੇ ਅਜੇ ਵੀ ਹੈ। ਇੱਕੋ ਗੁਰਦੁਆਰਾ ਜਿਹਨਾਂ ਨੇ ਖਿਰਨੀ ਸੰਭਾਲੀ ਹੋਈ ਆ ਦੁੱਖਦਵਾਰਨ, ਮੋਤੀਵਾਕ ਸਾਹਿਬ ਔਰ ਉਸ ਤੋਂ ਅੱਗੇ ਸਿੰਬੜੋ, ਤੰਗੇੜਾ, ਰੋਟਾ ਸਾਹਿਬ ਇਹ 6 ਜਿਹੜੇ ਆਪਣੇ ਚਰਨਸ਼ੋਪਰਾਪਤ ਆ ਇਹਨਾਂ ਨੂੰ ਕੱਲ 3 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਆ ਜੀ 3 ਕਰੋੜ ਰੁਪਏ ਦੀ। ਕੱਲ ਹੀ ਲੈ ਕੇ ਆਏ ਸੀ ਬੰਦਾ। ਉਹਨਾ ਪਿੰਡਾਂ ਵਿੱਚ ਜਿਹੜੇ ਗੁਰੂ ਰਿਆ ਇਹ ਆਉਣ ਵਾਲੇ ਦਿਨਾਂ ਚ ਆਪਾਂ ਜਿਹੜੇ ਨਰੇਗਾ ਵਾਲਿਆਂ ਤੋਂ ਦਰਖਤ ਵੀ ਲਾਣੇ ਆ ਟਰੀ ਗਾਰਡ ਦਾ ਮੈਂ ਬੰਦੋਬਸਤ ਕਰ ਰਿਆ ਵੀ ਜੇ ਕੋਈ ਬੰਦਾ ਕਵੇ ਵੀ ਜਿਹੜੇ ਨਿੰਮ ਸਾਹਿਬ ਗੁਰਦੁਆਰਾ ਕਿੱਥੇ ਆ ਉਹਨੂੰ ਕਹੋ ਜੀ ਆ ਨਿੰਮਾ ਲੱਗੀਆਂ ਹੋਈਆਂ ਸੜਕ ਦੇ ਨਾਲ ਜੇ ਨਾਲ-ਨਾਲ ਚੱਲ ਜਿਓ ਨਿੰਮ ਸਾਹਿਬ ਪਹੁੰਚ ਜੂਗੇ ਖਿਰਨੀ ਸਾਹਿਬ ਕਿੱਥੇ ਆ ਲੰਗ ਦੇ ਵਿੱਚ ਆ ਜੀ ਇਹ ਜਿਹੜੀ ਤੁਹਾਡੀ ਆ ਜਿਹੜੀ ਸਰਾਧ ਰੋਡ ਤੋਂ ਸ਼ੁਰੂ ਕਰੂੰਗਾ ਜੀ ਤੇ ਆ ਜਿਹੜੀਆਂ ਖਿਰਨੀਆਂ ਲੱਗੀਆਂ ਖਿਰਨੀਆਂ ਦੇ ਨਾਲ-ਨਾਲ ਚਲੇ ਜਾਓ ਤੇ ਆਪਣੇ ਗੁਰਦੁਆਰਾ ਖਿਰਨੀ ਸਾਹਿਬ ਪਹੁੰਚ ਜਾਓਗੇ ਗੁਰੂ ਸਾਹਿਬ ਦੇ ਇਹ ਨੂੰ ਆਪਾਂ ਜਿਹੜਾ ਹੈਗਾ ਜਿੱਥੇ-ਜਿੱਥੇ ਜਦੋਂ ਗੁਰੂ ਸਾਹਿਬ ਆਏ ਸੀ ਜਿਹੜਾ ਉੱਥੇ ਦਰਖਤ ਸੀਗਾ ਉਹੀ ਲਵਾਵਾਂਗਾ ਉੱਥੇ ਇਹੋ ਜੇ ਕੰਮ ਕਰਨੇ ਆ ਜੀ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ ਤੁਹਾਨੂੰ ਕਸ਼ਟ ਹੋਇਆ ਜਿਹੜੇ ਨੌਜਵਾਨ ਹੈ ਖਾਸ ਕਰਕੇ ਮੇਰੇ ਬੱਚੇ ਆ ਜੀ ਜੇ ਮੈਨੂੰ ਉਹਨਾਂ ਨੇ ਕੋਈ ਬੁਰਾ ਭਲਾ ਕਿਹਾ ਤਾਂ ਕੋਈ ਗੱਲ ਨਹੀਂ ਬੱਚਿਆਂ ਦਾ ਹੱਕ ਹੁੰਦਾ ਜੇ ਮੇਤੋ ਕੁਝ ਕਦੇ ਕੋੜਾ ਸ਼ਬਦ ਵਰਤਿਆ ਗਿਆ ਹੋਵੇ ਤਾਂ ਆਪਣੇ ਬੱਚਾ ਨੂੰ ਕਹਣਾ ਮਨ ਚ ਨਹੀਂ ਰੱਖੀਦੀ ਹੁੰਦੀ ਗੱਲ ਕੋਈ ਵੀ ਬਾਪੂ ਦਾ ਕੰਮ ਹੁੰਦਾ ਗੁੱਸਾ ਕਰਨਾ ਬਾਪੂ ਕਰਦਾ ਨਹੀਂ ਜੀ ਗੁੱਸਾ ਡਾੜਦਾ ਹੁੰਦਾ ਬਾਪੂ ਕਦੇ ਕਦੇ ਤਾਂ ਕੋਈ ਗੱਲ ਨਹੀਂ ਫਿਰ ਕਿ ਬਾਪੂ ਦਾ ਕੰਮ ਹੁੰਦਾ ਹੈ ਹੁੰਦਾ ਨਾ ਦੇਖੋ ਬੱਚਾ ਕਦੇ ਬਾਪੂ ਦਾ ਹੱਕ ਹੁੰਦਾ ਕਿ ਨਹੀਂ ਹੁੰਦਾ ਬਾਪੂ ਦਾ ਮਾਂ ਦਾ ਹੱਕ ਵੀ ਹੁੰਦਾ ਪਿਓ ਦਾ ਹੱਕ ਵੀ ਹੁੰਦਾ ਜੀ ਤੇ ਜੇ ਜ਼ਿੰਦਗੀ ਤਰੱਕੀ ਕਰਨੀ ਹੈ ਤਾਂ ਸੂਰਜ ਦੇ ਵਿੱਚ ਟਾਈਮ ਸਪੈਂਡ ਕਰੋ ਸੂਰਜ ਦੀ ਗਰਮੀ ਨੂੰ ਤੇ ਬਾਪੂ ਦੇ ਗੁੱਸੇ ਨੂੰ ਬਰਦਾਸ਼ਤ ਕਰਨਾ ਸਿੱਖੋ ਸੁਖੀ ਰਹੋਗੇ ਜੇ ਬਾਅਦ ਵਿੱਚ ਕੰਮ ਆਊਗਾ ਜਦੋਂ ਜਦੋਂ ਇਸ ਉਮਰ 'ਚ ਪਹੁੰਚੋਗੇ ਫਿਰ ਕਹੋਗੇ ਬਾਪੂ ਠੀਕਾਂ ਦਾ ਸੀਗਾ ਅਜੇ ਥੋੜਾ ਜਿਹਾ ਜਿਹੜਾ ਹੈਗਾ ਸੋ ਆ ਤੁਹਾਨੂੰ ਥੋੜੀ ਜਿਹੀ ਬੇਨਤੀ ਵੀ ਆ ਤੇ ਇਹ ਤੁਹਾਡੇ ਪਿੰਡ 'ਚ ਜਿਹੜਾ ਹੈਗਾ ਹੁਣ ਕੰਮ ਸ਼ੁਰੂ ਹੋ ਗਿਆ ਆ ਹੁਣ ਅੱਗੇ ਇਸ ਤੋਂ ਬਾਅਦ ਜਿਹੜਾ ਕੰਮ ਹੈ ਹੁਣ ਅੱਗੇ ਸਾਡੀ ਸਪੀਡ ਵੱਧ ਜੇਗੀ ਜੀ ਉਮਰ ਉਹ ਗਰੰਟਾਂ ਆ ਰਹੀਆਂ ਸਰਕਾਰ ਪੱਬਾਂ ਪਾਰ ਹੈ ਜੀ ਅਫਸਰ ਸਾਰੇ ਪੱਬਾਂ ਪਾਰ ਹੈ ਜੀ ਹੁਣ ਮੰਨ ਲਓ ਅਫਸਰ ਸਾਹੀ ਜਿਹੜੀ ਹੁੰਦੀ ਹੈ ਨਾ ਥੋੜਾ ਜਿਹਾ ਜਦੋਂ ਸਰਕਾਰ ਬਦਲਦੀ ਆ ਨਾ ਜੀ ਔਰ ਇਹ ਜਿਹੜੀਆਂ ਪ੍ਰਾਣੀਆਂ ਆਤਾਂ ਪਈਆਂ ਹੁੰਦੀਆਂ ਵਾਰਿਸ ਆ ਨਾ ਬਾਤਾਂ ਜਾਂਦੀਆਂ ਨੇ ਭਾਵੇਂ ਕੱਟੀਆਂ ਪੁਰੀਆਂ ਪੁਰੀਆਂ ਜੀ ਇਹ ਜਿਹੜੀਆਂ ਪ੍ਰਾਣੀਆਂ ਆਤਾਂ ਹੁੰਦੀਆਂ ਬਦਲ ਰਹੀਆਂ ਆਫਸਰ ਵੀ ਬਦਲ ਰਹੇ ਆ ਤੇ ਮੈਂ 2 ਮਹੀਨੇ ਤਾਂ ਮੇਰੇ ਲੱਗਿਆ ਜੀ ਬਾਰਡਰ ਦੇ ਉੱਤੇ ਹੜ੍ਹ ਆਏ ਹੋਏ ਸੀ ਔਰ ਸਤਗੁਰ ਸੱਚੇ ਬਾਸ਼ਾ ਦੀ ਕਿਰਪਾ ਰਹੀ ਕਿ ਪਿੱਛੇ ਮੇਰੀ ਇੱਕ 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 ਨਿਗਾ ਮੇਰੀ ਅੱਖ ਮੇਰੀ ਪਿੱਛੇ ਨੂੰ ਰਹਿੰਦੀ ਸੀ ਮੇਰੇ ਇਲਾਕੇ ਤਾਂ ਨਹੀਂ ਕਿਤੇ ਡੁੱਬ ਗਏ ਲੋਕ ਤੇ ਪਿੱਛੇ ਕੀ ਹਾਲਤ ਹੈ ਬਾਏ ਗੁਰੂ ਦੀ ਕਿਰਪਾ ਹੋਈ ਕਿ ਮੈਂ 7 ਜ਼ਿਲ੍ਹਿਆਂ ਦੇ ਵਿੱਚ ਮੈਂ 2 ਮਹੀਨੇ ਲਗਾਤਾਰ ਉੱਤੇ ਰਿਹਾ ਜੀ ਅਗਲਾ 1 ਹਫ਼ਤਾ ਮੈਂ ਉੱਥੇ ਆ ਸੰਗਤ ਨੂੰ ਵੀ ਬੇਨਤੀ ਆ ਜੀ ਸਾਰਾ ਬੰਦੋਬਸਤ ਕਰ ਰਹੇ ਆ 23 24 25 ਨੂੰ ਜਰੂਰ ਆਓ ਉਥੇ ਦੇਖੋ ਦੇਸ਼ ਵਿਦੇਸ਼ ਤੋਂ ਅਨੰਦਪੁਰ ਸਾਹਿਬ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਕਿਲਾ ਆਨੰਦਗੜ੍ਹ ਚੱਕ ਨਾਨਕੀ ਠੀਕ ਆ ਜਿਹੜਾ ਗੁਰੂ ਨੇ ਨਗਰ ਬਸਾਇਆ ਉਥੇ ਆਓ ਔਰ ਉਥੇ ਸਾਡੇ 20 ਆਮ ਆਦਮੀ ਕਲੀਨਿਕ 24 ਐਂਬੂਲੈਂਸਾਂ ਖੂਨਦਾਨ ਕੈਂਪ ਹੋਏਗਾ ਅੰਗਦਾਨ ਕੈਂਪ ਹੋਏਗਾ ਔਰ ਇਸ ਤੋਂ ਸવાય ਸਾਡਾ ਜਿਹੜਾ ਹੈਗਾ ਵਿਧਾਨ ਸਭਾ ਦਾ ਸੈਸ਼ਨ ਹੋਏਗਾ ਬਾਕੀ ਜਿਹੜੀ ਕੋਰਸਵਾਰੀ ਨੰਗ ਸਿੰਘਾਂ ਦੇ ਕਰਤੱਵ ਹੋਣਗੇ ਸਾਰੇ ਔਰ ਇਹਦੇ ਨਾਲ ਨਾਲ ਢਾਡੀ ਜਥੇ ਜਿਹੜੇ ਆ ਉਹ ਆਪਣੇ ਤਰੀਕੇ ਨਾਲ ਗੁਰੂ ਦੀ ਕੁਰਬਾਨੀ ਬਾਰੇ ਦੱਸਣਗੇ ਵਿਧਾਨ ਸਭਾ ਆਪਣੇ ਤਰੀਕੇ ਨਾਲ ਦੱਸੇਗੀ ਧਰਮ ਗੁਰੂਆਂ ਦੀ ਜਿਹੜੀ ਜਦੋਂ ਸਮੇਲਨ ਹੋਏਗਾ ਉਹਦੇ ਵਿੱਚ ਸਾਰਾ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਏਗਾ ਅੱਜ ਦੇ ਸਮੇਂ ਦੇ ਵਿੱਚ ਫਿਰ ਪਾਰਟੀਆਂ ਨਫ਼ਰਤ ਫਲਾ ਰਹੀਆਂ ਲੋਕਾਂ ਨੂੰ ਆਪਸ ਲੜਾ ਰਹੀਆਂ ਧਰਮ ਦੇ ਨਾਂ ਦੇ ਜਾਤ ਦੇ ਨਾਂ ਦੇ ਰਾਸ਼ਟਰਵਾਦ ਦੇ ਨਾਂ ਦੇ ਉੱਤੇ ਅਸ ਵੇਲੇ ਜਿਹੜਾ ਗੁਰੂ ਦਾ ਫਲਸਫਾ ਹੈਗਾ ਜੋ ਗੁਰੂ ਨੇ ਸਾਨੂੰ ਸਿਖਾਇਆ ਸੀਗਾ ਬਹੁਤ ਜ਼ਰੂਰੀ ਆ ਸਭ ਤੋਂ ਵੱਡੀ ਗੱਲ ਸੀ ਗੁਰੂ ਸਾਹਿਬ ਕੁਲ ਪੰਡਿਤ ਆਏ ਔਰ ਪੰਡਿਤ ਕਿਰਪਾ ਰਾਮ ਦੀ ਗਵਾਹੀ ਚਾਏ ਉਹ ਗੁਰੂ ਗੋਬਿੰਦ ਸਿੰਘ ਦੇ ਜਦੋਂ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਉਹ ਪੰਡਿਤ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਨਤਮਸਤਕ ਹੋਏ ਉਹਨਾਂ ਦੇ ਚਰਨੀ ਲੱਗੇ ਉਹਨਾਂ ਨੇ ਫਿਰ ਗੁਰੂਆਂ ਦੇ ਨਾਲ ਜਿਹੜੇ ਸੀਗੇ ਉਹਨਾਂ ਦੇ ਸ਼ਾਹਜਾਹਾਂ ਦੇ ਨਾਲ ਕੁਰਬਾਨੀਆਂ ਵੀ ਦਿੱਤੀਆਂ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਬੰਦਿਆਂ ਨੇ ਇਸੇ ਤਰ੍ਹਾਂ ਕੱਲ ਮੈਂ ਮਲੇਰਕੋਟਲੇ ਸੀਗਾ ਜੀ ਸ਼ੇਰ ਮੁਹੰਮਦ ਖਾਨ ਉਹਨੇ ਕਿਹਾ ਸੀ ਜਿਹੜੇ ਛੋਟੇ ਸ਼ਾਹਜਾਦੇ ਆ 9 ਸਾਲ ਦੇ 7 ਸਾਲ ਦੇ ਹਾ ਦਾ ਨਾਰਾ ਮਾਰਿਆ ਉਹਨੇ ਉਹ ਮੁਸਲਮਾਨ ਸੀ ਟੋਡਰਮਲ ਟੋਡਰਮਲ ਦੀ ਹਵੇਲੀ ਉਹਨੂੰ ਜਹਾਜ਼ ਹਵੇਲੀ ਵੀ ਕਹਿੰਦੇ ਆ ਉਹਨੇ ਮਾਤਾ ਗੁਜਰੀ ਵਾਸਤੇ ਛੋਟੇ ਸਾਹਿਬ ਜਦਿਆਂ ਵਾਸਤੇ ਸੋਨੇ ਦੀਆਂ ਮੋਹਰਾਂ ਚੜਕ ਕੇ ਉਹਨਾਂ ਨੂੰ ਉਹਨਾਂ ਦੇ ਜਿਹੜਾ ਸੀਗਾ ਸਭ ਤੋਂ ਮਹਿੰਗੀ ਧਰਤੀ ਉਹਨੇ ਖਰੀਦ ਕੇ ਦਿੱਤੀ ਉਹ Hindu ਸੀ ਸੋ ਗੁਰੂ ਸਾਹਿਬ ਦੀ ਕੁਰਬਾਨੀ ਨਾਲ ਸਿੱਖ Hindu ਮੁਸਲਮਾਨ ਜੈਨ ਸਾਰੇ ਭਾਈਚਾਰੇ ਉਹਨਾਂ ਨੇ ਭਾਈਚਾਰੇ ਦਾ ਸੰਦੇਸ਼ ਦਿੱਤਾ ਕਰਮਗੜ੍ਹ ਦਾ 7 ਲੱਖ ਦਾ ਚੈੱਕ ਹੈ ਜੀ ਤੁਹਾਡੇ ਛੱਪੜ ਦੀ ਡਿਮਾਂਡ ਤੁਹਾਡੀ ਵੀ ਪੁਰਾਣੀ ਆ ਨਾ ਉਹਦਾ ਵੀ ਕਰ ਦੋ ਉਹਦਾ ਵੀ ਕਰ ਦੋ ਓਕੇ ਠੀਕ ਹੈ ਦੋਤੇ ਨਹੀਂ ਹੈ ਇਹਨੇ ਕਰ ਲੈਣੇ ਆਪਣੇ ਜਵਾਹਰ ਉੱਧਰ ਰਹਿੰਦੇ ਨੇ ਇਹ ਕਲੋਨੀ ਚ ਰਹਿੰਦੇ ਨੇ ਕਿੱਦਰ ਰਹਿੰਦੇ ਨੇ ਅੱਧਾ ਦਾ ਬਣ ਗਿਆ ਉਹ ਨੋਟ ਕਰਾ ਦਿਓ ਉਹਦੇ ਵਿੱਚ ਪੈਸੇ ਪਹਿਲਾਂ ਮੈਂ ਦੇ ਦਿੰਦਾ ਜੀ ਮੈਂ ਆਪਣੇ ਕੋਲੋਂ ਚੈੱਕ ਤੇ ਬਹੁਤ ਬਹੁਤ ਧੰਨਵਾਦ ਜੀ ਚਲੋ ਵਾਸੁਰ ਗੀਨੇ ਜਿਵੇਂ ਸੁਣਦੀ ਸੀ ਹਾਂਜੀ ਹਾਂਜੀ ਨਰੇਕਾ ਸ਼ੁਰੂ ਕਰਾ ਰਿਹਾ ਨਰੇਕਾ ਸਾਡਾ ਇੱਕ ਨਹਿਰੀ ਪਾਣੀ ਨਾਲ ਹਾਂਜੀ ਨਰੇਕਾ ਕਰਾਨਾ ਜੀ ਨਰੇਕਾ ਕਰਾਨਾ ਸਰ ਇੱਕ ਨਹਿਰੀ ਪਾਣੀ ਇੱਧਰ ਆ ਗਿਆ ਜੀ ਆਪਣੇ ਪੰਚੇਤੀ ਤੱਕ ਲੈ ਕੇ ਆਣਾ ਆਪਾਂ ਨੇ ਉਹ ਲਿਆਵਾਂਗੇ ਸਾਰਾ ਡੁੱਬਾ ਹੋ ਕੇ ਚਲਾਇ ਜਾਊਗਾ ਉਹ ਲਿਆਵਾਂਗੇ ਸਾਰਾ ਲਿਆਵਾਂਗੇ ਸਾਰਾ ਸੇ ਫੇਰ ਹੋ ਜਾਈਏ ਸਾਰਾ ਤੋਂ ਭਾਈ ਸਭ ਦਾ ਬਲਾਕ ਸੰਤੀ ਮੈਂਬਰ ਨੇ ਬੀਬੀ ਜੋ ਕੋਈ ਕਮੇਡੀ ਇੱਕ ਮਿੰਟ ਦੀ ਉਪਰ ਜੀ ਕਰਾਣਾ ਕੋਈ ਨਹੀਂ ਕੋਈ ਮੇਰੀ ਭੈਣ ਖੜਾ ਪਸੰਦ ਬੋਲੇ ਇਸੋ ਨਿਹਾਲ ਜੀ ਕਹਾਲਾ ਕਰਾਣਾ ਕਰਾਣਾ ਜੀ ਕਰਾਣਾ ਜੀ ਮੇਰਾ ਇੱਕ ਗਾਣਾ ਕੰਮ ਮੈਂ ਕਰਵਾਣਾ ਕੰਮ ਵੀ ਮੰਗਦਾ ਤੁਸੀਂ ਕਹਦਾ ਕੋ ਮੈਂ ਤੁਹਾਨੂੰ ਬੰਦ ਦੋ ਕਰਨਾ ਬੈਠਾ ਹਾਂਜੀ ਆਹ ਕੀ ਗੱਲ ਕੋਈ ਕਾਰੀ ਬੰਦੇ ਨੇ ਇਹਨਾਂ ਨੂੰ ਤੁਹਾਨੂੰ ਲੱਗੂਗੀ ਪੈਸੇ ਤੁਹਾਨੂੰ ਲੱਗੀ ਨਹੀਂ ਪੈਸੇ ਨੇ ਅਜੇ ਤੱਕ ਇਹਦੀ ਤਾਂ ਇਹਦੀ ਤਾਂ ਬਾਦੀ ਓਵਰ ਬਹੁਤ ਲੱਗਦੀ ਹੈ ਜੀ ਤਾਂ ਇਹ ਤਾਂ 58 ਤੋਂ ਉੱਪਰ ਹੀ ਹੈ ਹਾਂਜੀ ਹਾਂਜੀ ਇਹ ਤਾਂ ਲਵਾਓ ਪੈਸੇ ਨੂੰ ਕਿਉਂ ਨਹੀਂ ਲੱਗੀ ਫਿਰ ਇਹਨੂੰ ਨਹੀਂ ਉਹ ਮੁਲਾਜ਼ਮ ਨੇ ਕਰ ਦੇਣਾ ਹੈ ਜੀ ਕਰਦੇ ਮੁਲਾਜ਼ਮ ਨੇ ਦੇ ਜੀ ਨਹੀਂ ਫਿਰ ਕਿਉਂ ਕਿ ਬੜਾਪਾ ਪੈਨਸ਼ਨ ਤੇ ਲੱਗ ਸਕਦੀ ਹੈ ਕਾਰ ਹੋ ਗਿਆ ਜੀ ਉਹ ਤਾਂ 5 ਸਾਲ ਹੋ ਗਏ ਰਿਟਾਇਰ ਹੋ ਕੇ ਪੈਨਸ਼ਨ ਮਿਲਦੀ ਹੋਣੀ ਹੈ ਮੈਨੂੰ ਮੈਨੂੰ ਚਾਹੀਦਾ ਦਾਰੂ ਪਿੰਦੇ ਨੇ ਇੱਕ ਫੇਸ ਪੈਨਸ਼ਨ ਕਿੰਨੀ ਮਿਲਦੀ ਹੈ ਦਾਰੂ ਪਿੰਦੇ ਤਾਂ ਹੁਣ ਦਾਰੂ ਸੁਣਾਓ ਹੈਲੋ ਅੱਜ ਤਾਂ ਮੈਂ ਰੱਦੀਆ ਨਾ ਬੈਸਾ ਨਾ ਕੋਈ ਸ਼ੱਕ ਨਹੀਂ ਤਾਂ ਕੋਈ ਇਲਾ ਕਹਿੰਦਾ ਜੀ ਕਰਦੇ ਆ ਕੁਝ ਨਾ ਕੁਝ ਤਰ੍ਹਾਂ ਕਰਦੇ ਆ ਪਰਦਾ ਕਰ ਦੋ ਲੋਲਾ ਲੋਲਾ ਪਰਦਾ ਕਰ ਦੋ ਬਗ ਆ ਜਾ ਕਰੋ ਪੁਰਿਆ ਇੱਧਰ ਆ ਇੱਧਰ ਆ ਖੜ ਜਾ ਯਾਰ ਹਾਂ ਆ ਤਾਂ ਜਾਵੇ ਕੋਈ ਆ ਆ ਤਰੀਪਲਾਟੇਸ਼ਨ ਕਰੋ ਉਹਦੇ ਵਿਚਾਲੇ ਨਾ ਇਸ ਤਰ੍ਹਾਂ ਸੀਰੀਜ਼ ਆਫ ਵੈਲਸ ਬਣਾ ਦਿਓ ਉਹਦੇ ਵਿਚ ਇਹਦਾ ਜਦੋਂ ਇਹ ਭਰ ਜੇ ਤਾਂ ਉਹਦੇ ਵਿਚ ਪਾਣੀ ਜਾਣਾ ਸ਼ੁਰੂ ਹੋ ਜੇ ਉਹਦੇ ਵਿਚ ਸਿਰੇ ਤੋਂ ਜਾ ਕੇ ਉਹਨੂੰ ਲਿਫਟ ਡੀਕ੍ਰੀਟ ਕਰੋ ਤਾਂ ਤਾਂ ਹੋਰ ਸਾਫ਼ ਹੋ ਜਾਏਗਾ ਕੇਲੀਆਂ ਲਾ ਦਿਓ ਉੱਥੇ ਦੂਜਾ ਉਹ ਸਾਫ਼ ਕਰਦਿਆਂ ਪਾਣੀ ਨੂੰ ਡੀਟੌਕਸ ਕਰਦਿਆਂ ਨਾ ਕੇਲੀਆਂ ਲਾ ਦਿਓ ਨੜੇ ਲਾ ਦਿਓ ਡੱਬ ਲਾ ਦਿਓ ਜੋ ਵੀ ਕਰਨਾ ਉਹਨਾਂ ਨਾਲ ਉਹਦੀ ਜਿਹੜੀ ਰਜੋਕਰੀ ਕਹਿੰਦੇ ਉਹਨੂੰ ਸ਼ਾਇਦ ਨਾ ਇਹਦੇ ਉੱਪਰ ਹੀ 42 ਫੁੱਟ ਦਾ ਪਾਹਾ ਆਉਂਦਾ ਜੀ ਸਿਰੇ ਤੱਕ ਹੀ ਇਹ ਨੀ ਓਟੋ ਉਹ ਵਫਾ ਬਣਾ ਲਓ ਤੁਸੀਂ ਵਫਾ ਤੋਂ ਮੈਂ ਬਣਾ ਰਿਹਾ ਮੈਂ ਤੁਹਾਨੂੰ ਕਿਹਾ ਤਾਂ ਵੀ ਇਹਦੇ ਉੱਪਰਲੇ ਪਾਸੇ ਜਿਹੜਾ ਨਾ ਮੈਂ ਕਹਿੰਦਾ ਇਹਦੇ ਦੋਨੋਂ ਪਾਸੇ ਨਾ ਜੀ ਹੈ ਜੀ ਉਹਦਾ ਨਿਸ਼ਾਨ ਦੇ ਨਹੀਂ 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 ਜਿਹੜਾ ਹੈਗਾ ਤੁਹਾਡਾ ਉਹਨੂੰ ਕਢਵਾ ਰਿਹਾ ਮੈਂ ਤਾਂ ਪਿਆ ਹੋਇਆ ਨਹੀਂ ਨਹੀਂ ਇਹਨੂੰ ਇਧਰ ਇਧਰੋਂ ਵੀ ਸੜਕੋਂ ਤੁਸੀਂ ਨਾ ਇਧਰ ਪਾਰਕਿੰਗ ਕ੍ਰੀਏਟ ਕਰ ਲਓ ਜਨਾ ਤੁਹਾਡੇ ਉਹ ਕਬਾੜ ਕੂੜਾ ਜਾ ਕੇ ਉਹਨੂੰ ਨੀਚੇ ਦੱਬ ਦਿਓ ਉਹਨੂੰ ਇਦੇ ਉੱਪਰ ਸਾਫ਼ ਮਿੱਟੀ ਪਾ ਕੇ ਨਾ ਜੀ ਇੱਧਰ ਤੁਸੀਂ 25-30 ਫੁੱਟ ਜਿੰਨੇ ਆ ਜਿਹੜਾ ਜਿੱਥੇ ਬੰਦੇ ਖੜੇ ਆ ਨਾ ਜੀ ਉੱਥੇ ਤੱਕ ਇੱਥੇ ਤੱਕ ਟਰੈਕ ਬਣਾ ਦਿਓ ਪੂਰਾ ਟਰੈਕ ਬਣਾ ਦਿਓ ਇੱਧਰ ਵੀ ਬਣਾ ਦਿਓ ਪਰਲੇ ਪਾਸੇ ਵੀ ਬਣਾ ਦਿਓ ਵਿਚਾਰੇ ਜਗ੍ਹਾ ਬਹੁਤ ਹੈ ਤੁਹਾਡੇ ਕੋਲ ਵਿਚਾਰੇ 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 ਇਹਦੇ ਵਿੱਚ ਵੀ ਨਾ ਤੁਸੀਂ ਜਦੋਂ ਵੀ ਆਪ ਨੂੰ ਚਾਹੀਦੇ ਨੇ ਬਸ ਇੱਕ ਨਹੀਂ ਇੱਕ ਨਹੀਂ ਬਣਾਓ ਇੱਕ ਨਹੀਂ ਬਣਾਓ ਤਿੰਨ ਜਾਂ ਚਾਰ ਬਣਾਓ ਤੁਹਾਡੇ ਕੋਲੇ ਚੁਆਇਸ ਹੋਵੇ ਘੱਟੋ ਘੱਟ ਦੋ ਬਣਾਓ ਮੈਂ ਕਹੂੰਗਾ ਤਿੰਨ ਬਣਾਓ ਉਹਨਾਂ ਦੇ ਉਹਦਾ ਪਾਣੀ ਕਿਹੜੇ ਵਿੱਚ ਜਾਣਾ ਹੈ ਉਹਦੇ ਚ ਜਿਹੜਾ ਖਾਲਾ ਬਣਾਉਣਾ ਉਹਦੇ ਚ ਉਹਦੇ ਨੂੰ ਡਿਸਾਈਡ ਸਾਰੇ ਜਿਹੇ ਲਗ ਲਗੇ ਖੇਤਾਂ ਨੂੰ ਲੱਗਦਾ ਜੀ ਤਾਂ ਕਿ ਤਾਂ ਕਿ ਉਹਨੂੰ ਆਪਾਂ ਬਾਰੀ ਬਾਰੀ ਉਹਨਾਂ ਦੀ ਡੀਸੈਲਟਿੰਗ ਜੇ ਲੋਡ ਪਾਵੇ ਵੈਸੇ ਤੁਹਾਡੀ ਡੀਸੈਲਟਿੰਗ ਇੱਥੇ ਹੋ ਜਾਣੀ ਹੈ ਸਰ ਇੱਕ ਸੂਏ ਦਾ ਪਾਣੀ ਰਹਿਣਾ ਆਉਂਦਾ ਹੋ ਜੇ ਸਾਡੇ ਇੱਥੇ ਹੈਗਾ ਜੀ ਨਾਲ ਲੱਗਿਆ ਪਾਣੀ ਇਹ ਇਹਦੀ ਡੀਸੈਲਟਿੰਗ ਕਿੱਦਾਂ ਹੋਏਗੀ ਸਰ ਅਸੀਂ ਕਿੱਦਣਾ ਸਿੱਜੇ ਉੱਥੇ ਕਰਾਈ ਸੀ ਆਪਣਾ ਇੱਛੇ ਵਾਲ ਕਰਾਈ ਸੀ ਜੀ ਉਹਦੇ ਕੀ ਕਰਦੇ ਜਿਵੇਂ ਕੋਈ ਚਮ ਨਹੀਂ ਮਿੱਟੀ ਨਹੀਂ ਕੱਢਦੇ ਹੁੰਦੇ ਉੱਪਰ ਹੋੜ ਪਾਈਪ ਪਾ ਕੇ ਨਾ ਮੈਂ ਉਹੀ ਕਹਿ ਰਿਹਾ ਵੀ ਜੇ ਖੂਹ ਹੋਣਗੇ ਨਾ ਜੇ ਇਧਰਲੇ ਦੋ ਬੰਦ ਕਰਤੇ ਜੀ ਉਹ ਸੁੱਕ ਜਾਣਗੇ ਉਹ ਠੀਕ ਹੈ ਜੀ 6 ਮਹੀਨੇ ਬਾਅਦ ਦੂਜਾ ਚੱਲੀ ਜਾਊਗਾ ਅਸੀਂ ਇਛ ਵਾਲੋਂ ਵੇਸ ਵਾਈ ਕਰਾਈਏ ਹਰ 6 ਮਹੀਨੇ ਬਾਅਦ ਉਹ ਤਾਂ ਕੰਬਰ ਸਮ ਹੈ ਜੀ ਉਹ ਵਾਲਾ ਉਹ ਸਾਰਾ ਮੈਕੈਨਿਕ ਆਹ ਤਾਂ ਮੈਨੂਅਲ ਕੰਮ ਜਿਹਨਰੇਗਾ ਵਾਲਾ ਨੇ ਕਰ ਦਿਆ ਕਰਨੀ ਉਹਨੂੰ ਜਦੋਂ ਭਰ ਗਿਆ ਉਹ ਦੂਜੇ ਪਾਸੇ ਸ਼ਿਫਟ ਕਰ ਦਿਓ ਜਦੋਂ ਉਨੀ ਦੇਰ ਸੁੱਕ ਜਾਊਗਾ ਉਹ ਇਹ ਬੜਾ ਸਿੰਪਲ ਕਾਮਨ ਸੈਂਸ ਦੀ ਗੱਲ ਹੈ ਇੱਕ ਦਿਨ ਤਾਂ ਬਲੌਕ ਨਹੀਂ ਬਣਦਾ ਚਲੋ ਠੀਕ ਹੈ ਹੋ ਗਿਆ ਉਹ ਤਾਂ ਰੀਵਲ ਜੀ ਜਦੋਂ ਪਾਈਪ ਪਾਦਾ ਨਹੀਂ ਉਹ ਕਿਵੇਂ ਤਾਲੇ ਪੈ ਰਹੇ ਨੇ ਪਾਈਪ ਜੀ ਸੂਏ ਦੇ ਪਾਉਂਦੇ ਹਾਂ ਜੀ ਹਲਾਉਂਦੇ ਵਾਲੇ ਪਾਈਪ ਜੀ ਪੈ ਰਹੇ ਨੇ ਤਾਲੇ ਜੀ ਨਹੀਂ ਪੈਰੀ ਜਾਗੋ ਪਿੰਡ ਪੈਰੀ ਪਾਣੀ ਦੇ ਜੀ ਪੈਰੀ ਪਾਣੀ ਦੇ ਆਪਾਂ ਨੂੰ ਉਹ ਪੈਰੀ ਪਿੰਡ ਦਾ ਕਾ ਜੀ ਆਪਣੀਆਂ ਉਰੇ ਨੂੰ ਆ ਸੂਏ ਦੇ ਆ ਪੈਸੇ ਦੇ ਨਾਲ ਨਾਲ ਆ ਕੇ ਦਾ ਪੰਚਾਇਤ ਜਿਹੜਾ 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 ਪੱਕਾ ਹੋਣਾ ਜਿਹੜਾ ਤੁਹਾਡਾ ਜਿਹੜਾ ਨਹਿਰ ਵਾਲਾ ਹੈਗਾ ਉਹ ਸਾਰੇ ਖੇਤਾਂ ਨੂੰ ਪਾਣੀ ਜਾਊਗਾ ਤੁਹਾਡੇ ਸਭ ਸਾਰੇ ਪਾਈਪ ਰੱਖੇ ਜਾਣਗੇ ਸਾਰੇ ਪਾਈਪ ਰੱਖੇ ਸਲਾਰੇ ਅਰੀ ਬਟੋ ਜੀ ਉਧਰੋਂ ਕੋਈ ਨਹੀਂ ਆਇਆ ਪੂਰਾ ਠੀਕ ਆ ਲੋਕੇਸ਼ਨ ਵਧੀਆ ਉਹ ਆ ਇੱਧਰ ਲੋਕੇਸ਼ਨ ਵੀ ਲਗਾ ਆ ਬੱਬੇ ਆਹ ਪੰਜ ਮੋਢੇ ਵਿਚ ਇਹਨਾਂ ਰਿਹਾ ਕਰ ਆ ਰਹੇ ਜੀ ਵਿਚ ਹਾਂ ਜੀ ਹਾਂ ਜੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਧੰਨਵਾਦ ਆ ਸਰ ਤੁਹਾਡਾ ਬਹੁਤ ਬਹੁਤ ਜੀ ਰੱਖਾਂਗੇ ਜੀ ਰੱਖਾਂਗੇ ਕਿੱਲੀ ਨੱਪ ਕੇ ਰੱਖਾਂਗੇ 8 ਵਜੇ ਅਜੇ ਤੁਹਾਡੇ ਪਾਣੀ ਖੜਾ ਹੁੰਦਾ ਸੀ ਤੁਸੀਂ ਗਲਤ ਕਰ ਰਹੇ ਹੋ ਇਹ ਅੰਦਰ ਆ ਕੇ ਕਰ ਲਓ ਉੱਥੇ ਚੋਬੇ ਦੀ ਰੀਤ ਨਹੀਂ ਖੜਾ ਕਰਦੇ ਸਰ ਜਿੰਨਾ ਦਾ ਹਾਈਟ ਵੇਟ ਤਾਂ ਟਾਈਮ ਟੂ ਟਾਈਮ ਪਹਾੜੀ ਨਹੀਂ ਹੁੰਦੇ ਆ ਨਹੀਂ ਬਟੇ ਨਾ ਬਟਚੀ ਦਾ ਕਿੰਨੇ ਬੱਚੇ ਹਨਾਂ ਕੋਲ ਅੰਦਰ ਦਰੂ 3 ਸਿਕੰਦਰ ਗਿਆ ਦੁਨੀਆ ਵਿੱਚ ਕਿੱਥੇ ਰਹਿੰਦੇ ਹੋ ਅਰਜੁਨ ਸਿੰਘ ਜੀ ਨਾਮ ਤੁਹਾਡਾ ਇੱਕ ਸਰ ਡਾਕਟਰ ਵਧੀਆ ਸਾਫ ਸੁਥਰੀ ਜਗ੍ਹਾ ਕੁਲ ਜਾਓ ਬੱਚਿਆਂ ਨੂੰ ਲੈਕਚਰ ਦਿਓ ਡਾਈਟ ਬਾਰੇ ਦੱਸੋ ਹੋਰ ਸਿਹਤ ਬਾਰੇ ਕੋਈ ਜਾਣਕਾਰੀ ਦਿਓ ਐਚਬੀ ਚੈੱਕ ਕਰੋ ਵਿਜ਼ਨ ਦਾ ਚਾਰਟ ਹੈਗਾ ਤੁਹਾਡੇ ਕੋਲ ਵਿਜ਼ਨ ਦਾ ਅਸਰ ਨਹੀਂ ਐਟ ਵੀ ਚੈੱਕ ਕਰੋ ਹੂੰ ਹੂੰ ਵਿਜ਼ਨ ਚੈੱਕ ਕਰੋ ਹਾਈਟ ਦੇਖੋ weight ਦੇਖੋ ਕੋਈ ਸਟੈਂਟਿੰਗ ਹੈ ਵੇਸਟਿੰਗ ਹੈ ਕਿੰਨੇ ਬੱਚੇ ਨੀਮਕ ਹੈ ਕਿੰਨਿਆਂ ਨੂੰ ਐਮਬਲੀਓਪੀਆ ਹੋ ਜਾਏਗਾ ਕਿਸੇ ਬੱਚੇ ਨੂੰ ਉਹਨੂੰ ਕੋਈ ਜਮਾਤਾ ਖੱਲਿਆ ਜਿਵੇਂ ਜੋ ਉੱਥੇ ਠਾਈ ਆਪ ਕਰੋ ਮੈਨੂੰ ਦੱਸੋ ਜੇ ਕੋਈ ਦਿੱਕਤ ਆਂਦੀ ਆ ਆਪਣਾ ਪੇਪਰ ਪਬਲਿਸ਼ ਕਰੋ ਤੁਸੀਂ ਸਾਰੇ ਪੰਜਾਬ ਚ ਡਿਸਟਿੰਗੁਇਸ਼ ਕਰ ਲੋਗੇ ਆਪਣੇ ਆਪ ਨੂੰ ਆ ਤੁਹਾਡੇ ਪਿੱਛੇ ਆ ਸਫਾਈ ਕਰਕੇ ਗੁਲਾਮ ਲਾ ਦਿਓ ਅਦਰ ਸਫਾਈ ਉਹਨਾਂ ਨੂੰ ਬੁਲਾਓ ਸਰਪੰਚ ਨੂੰ ਬੁਲਾਓ ਚਾਹ ਬੁਲਾਓ ਸਰ ਕਿਉਂ ਹੋਇਆ ਸੀ ਸਰ ਔਰ ਇੱਥੇ ਸਾਰੀ ਸਫਾਈ ਕਰਾ ਕੇ ਇੱਥੇ ਫੁੱਲ ਬੂਟੇ ਲੱਗੇ ਹੋਣੇ ਚਾਹੀਦੇ ਆ 10 ਤਰ੍ਹਾਂ ਦੇ ਫੁੱਲ ਹੋਣ ਤੁਹਾਡੇ ਪੰਛੀ तितਲੀਆਂ ਫਿਰਦੀਆਂ ਹੋਣ ਇੱਥੇ ਪਰ ਇਹਨੂੰ ਮਾਹੌਲ ਨੂੰ ਚੇਂਜ ਕਰੋ ਜੀ ਮਾਹੌਲ ਨੂੰ ਠੀਕ ਹੈ ਜਰੂਰ ਸਰ ਹਾਂ ਸਕੂਲਾਂ ਨਾਲ ਨਾਲ ਸਾਰਿਆਂ ਨਾਲ ਦੋਸਤੀ ਕਰਨ ਜਾਓ ਲੈਕਚਰ ਕਰੋ ਇੱਥੇ ਆ ਜਾਓ ਉਹਨਾਂ ਕੋ ਜੀ ਬੱਚੇ ਲੈ ਕੇ ਆਓ ਸਾਰੇ ਬੱਚੇ ਜਿੰਨੇ ਤੁਹਾਡੇ ਜਿੰਨੇ ਤੁਹਾਡੇ 4-5 ਪਿੰਡ ਆ ਸਾਰੇ ਬੱਚਿਆਂ ਦਾ ਹਰ ਸਾਲ ਤੁਸੀਂ ਚੈੱਕ ਅਪ ਕਰਨਾ ਓਪੀਡੀ ਕਰੋ ਸੋ ਤੁਹਾਡੀ ਆਮਦਨ ਦੁੱਗਣੀ ਹੋ ਗਈ 50 ਤੁਹਾਡੀ ਰਿਜ਼ਰਵ ਹੈ ਤੁਸੀਂ ਤੁਸੀਂ ਟਾਰਗੇਟ ਰੱਖਣਾ ਵੀ ਮੈਂ 120 ਪੇਸ਼ੈਂਟ ਦੇਖਣੇ ਆ ਜਿੰਨੇ ਤੁਹਾਡੇ ਪਿੰਡ ਦੇ ਸਾਰੇ ਬੰਦੇ ਆ ਜੀ ਉਹਨਾਂ ਨੂੰ ਕੋ ਜਿੰਨੇ 40 ਪਲੱਸ ਸਾਰੇ ਆ ਕੇ ਆਪਣਾ weight ਠੀਕ ਆ ਜੀ ਸਾਰਿਆਂ ਦੀ ਬਲੱਡ ਪ੍ਰੈਸ਼ਰ ਸਾਰਿਆਂ ਦਾ ਸ਼ੂਗਰ ਟੈਸਟ ਕਰਾਓ ਕੋਈ ਪਿੰਡ ਚ ਕੋਈ ਬੰਦਾ ਐਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹੜਾ ਹਾਈਪਰਟੈਂਸਿਵ ਜਾਂ ਡਾਇਬੀਟਿਕ ਹੋਵੇ ਤੇ ਉਹ ਮਤਲਬ ਉਹਦਾ ਕੀ ਹੋਏਗਾ ਉਹਦਾ ਕਨਸੀਕਵੈਂਸ ਜਾਂ ਉਹਨੂੰ ਸੀਵੀ ਹੋਏਗਾ ਜਾਂ ਉਹਨੂੰ ਹਾਰਟ ਅਟੈਕ ਹੋਏਗਾ ਠੀਕ ਹੈ ਜੀ ਕੋਈ ਹੋਰ ਕੋਈ ਕ੍ਰੋਨਿਕ ਸਾਨੂੰ ਜਿਹੜੇ ਸਾਰੇ ਹੈਲਥ ਚੈੱਕਅਪ ਕਰਾਓ ਸਾਰੇ ਹੈਲਥ ਇੱਕ ਸਕੀਮ ਬਣਾਓ ਹਾਂ ਜਰੂਰ ਤਾਂ ਹੁੰਦੀ ਹੈ ਹਾਈਪਰ ਟੈਨਸ਼ਨ ਡਾਇਬੀਟੀਸ ਉਹ ਕਰੋ ਉਹ ਕਰੋ ਉਹ ਕਰੋ ਹਾਂ ਬਸ ਇਹ ਛੋਟੇ ਛੋਟੀਆਂ ਗੱਲਾਂ ਜੀ ਪ੍ਰੈਗਨੈਂਟ ਲੇਡੀ ਸਾਰਿਆਂ ਨੂੰ ਬੁਲਾਓ ਕੋਈ ਹੋਰ ਕੋਈ ਅਨੀਮਿਕ ਨਹੀਂ ਹੋਣੀ ਚਾਹੀਦੀ ਇਮਯੂਨਾਈਜੇਸ਼ਨ ਹੁੰਦੀ ਹੈ ਸਾਰਾ ਕਰੋ ਜੀ ਕਰੋ ਕਰੋ ਚਲੋ ਅਗਲੀ ਵਾਰ ਤੁਹਾਡੇ ਕੋਣ ਹੈ ਜਿਹੜੀ ਸਫਾਈ ਸੇਵਕ ਕੋਣ ਕਿੱਥੇ ਆਹੋ ਹੈ ਛੁੱਟੀ ਤੇ ਉਹ ਕਹਿੰਦੀ ਵੀ ਜੇ ਬਾਹਰ ਸਫਾਈ ਨਾ ਹੋਈ ਜੇ ਕਾਂਗਰਸ ਕਾਕੜਾ ਤਾਂ ਤੇਰੀ ਨੌਫੇ ਰੱਖੋ ਹੋਰ ਕੁੜੀ ਰੱਖ ਲੈਣੀ ਅਸੀਂ ਠੀਕ ਹੈ ਅੱਗੇ ਪਿੱਛੇ ਸਾਰੀ ਸਫਾਈ ਹੋਣੀ ਚਾਹੀਦੀ ਹੈ ਫੁੱਲ ਬੂਟੇ ਲੱਗੇ ਹੋਣੇ ਚਾਹੀਦੇ ਠੀਕ ਹੈ ਤੁਸੀਂ ਭਾਈ ਪਿੰਡ ਦਿਓ ਵਾਈ ਲੈਣ ਆਏ ਹੋ ਪਹਿਲਾਂ ਵੀ ਆਉਂਦੇ ਹੋ ਕੀ ਕਰਦੇ ਹੋ ਸਰ ਮੈਂ ਟੀਚਰ ਆ ਕਿਸ ਤੇ ਟੀਚਰ ਹੋ ਅੱਛਾ ਉਹ ਡਾਕਟਰ ਸਾਹਿਬ ਇਹ ਟੀਚਰ ਹੈਗੇ ਆ ਜੀ ਚਾਹੁੰਦੇ ਉਹਨਾਂ ਨੂੰ ਪਹਿਲੀ ਵਾਰ ਮਿਲਿਓ ਸਾਹਮਣੇ ਕੁਆਂਟੀ ਹੋ ਤੁਸੀਂ ਹਰ ਇੱਕ ਬੱਚੇ ਦਾ ਐਚਬੀ ਹਾਈਟ ਪਤਾ ਹੋਣੀ ਚਾਹੀਦੀ ਬੱਚੇ ਨੂੰ weight ਕਿੰਨਾ ਉਹਦਾ ਹੈ ਕਿੰਨਾ ਤੇ ਹੋਣਾ ਕਿੰਨਾ ਚਾਹੀਦਾ ਤੁਸੀਂ ਤਾਂ ਆਪ ਬੇਟੇ ਕੁੜੀ ਹੋਸੀ ਸੀਗਾ ਤੇ ਜਿਹੜਾ ਬੱਚੇ ਦੀ ਉਹ ਹਾਈਟ weight vision ਐਚਬੀ ਸਾਰੇ ਬੱਚਾ ਨੂੰ ਪਤਾ ਹੋਣਾ ਚਾਹੀਦਾ ਮੈਂ ਕੱਲੇ ਕੱਲੇ ਨੂੰ ਪੁੱਛਣਾ ਤੁਸੀਂ ਪੜਦੇ ਹੋ ਬੱਚੇ ਕੀ ਕਰਦੇ ਹੋ ਸਿਲਾਈ ਕਰਦੇ ਹਾਂਜੀ ਸਿਲਾਈ ਕਰਦੇ ਕਿੰਨੀ ਉਮਰ ਹੈ ਤੇਰੀ ਹਾਂ ਜੀ ਕਿੰਨਾ ਪੜੀਆ ਪਲਸ 2 ਕੀਤੀ ਹੋਈ ਆ ਕਿੰਨੀਆਂ ਕੁੜੀਆਂ ਚ ਇਹਨਾਂ ਨੇ ਪਲੱਸ 2 ਕੀਤੀ ਹੋਇਆ 6 ਬਿਨਾਂ ਦਾ ਕੋਰਸ ਕਰਾਉਂਗਾ ਨੌਕਰੀ ਮਿਲ ਜੇਗੀ ਤੁਹਾਨੂੰ ਵਧੀਆ ਫਸਟ ਕਲਾਸ ਠੀਕ ਹੈ ਬਣਾਓ ਲਿਸਟ ਬਣਾਓ ਉਹਨਾਂ ਦੀ ਆਪਣੇ ਪ੍ਰਿੰਟ ਚ ਕੋਈ ਕੰਮ ਸ਼ੁਰੂ ਕਰੋ ਦਵਾਈ ਮਿਲਦੀ ਆ? ਹਾਂਜੀ ਸਰ ਟੈਸਟ ਹੁੰਦੇ ਆ? ਹਾਂਜੀ ਇੰਨੇ ਕ ਨਾਲ ਕੁਝ ਨਹੀਂ ਹੋਣਾ ਜੀ ਅੱਗੇ ਹੁਣ ਸਾਰੇ ਨਹੀਂ ਸਰ ਸਾਰੇ ਪ੍ਰਿੰਟ ਚ ਕੋਈ ਔਰਤ ਨੀਮਿਕ ਨਹੀਂ ਹੋਣੀ ਚਾਹੀਦੀ ਜੀ ਕਿਸੇ ਨੂੰ ਕੋਈ ਇਹ ਨਹੀਂ ਹੋਣਾ ਚਾਹੀਦਾ ਬੰਦੇ ਨੂੰ ਬਲੱਡ ਪ੍ਰੈਸ਼ਰ ਹੋਵੇ ਜਾਂ ਸ਼ੂਗਰ ਹੋਵੇ ਲੇਕਿਨ ਉਹਦਾ ਇਲਾਜ ਨਾ ਚੱਲਦਾ ਹੋਵੇ ਰੈਗੂਲਰਲੀ ਕੰਟਰੋਲ ਚਾਹੀਦੇ ਸਾਰੇ ਪ੍ਰਿੰਟ ਦਾ ਐਨਸੀਡੀ ਸਾਰੇ ਪ੍ਰਿੰਟਾਂ ਦੇ ਘਰ ਆਸੇ ਪਾਸੇ ਦਾ ਤੁਸੀਂ ਸੜਕ ਤੇ ਬੈਠੇ ਹੋ ਡਾਕਟਰ ਸਾਹਿਬ ਤੁਸੀਂ ਤਾਂ ਇੱਥੇ 200% ਦੇਖੋਗੇ ਤੇ ਜਿਆਦਾ ਤਾਂ ਆਸਾਰੀ ਸੜਕ ਚੱਲਦੀ ਆ ਤੁਹਾਡੀ ਥੋੜਾ ਜਿਹਾ ਮਤਲਬ ਗੋ ਆਊਟ ਆਫ ਦਿਸ ਮਤਲਬ ਇਹ ਸੋ ਵਾਰ ਸੋਚਾ ਜਾਊਗਾ ਸਵੇਰੇ ਆ ਕੇ ਅੱਧਾ ਘੰਟਾ ਸਾਹਮਣੇ ਜਾ ਕੇ ਲੈਕਚਰ ਦਿਆ ਕਰੋ ਬੱਚਾ ਨੂੰ ਰੋਜ਼ ਰੋਜ਼ ਤਿਆਰੀ ਕਰਕੇ ਆਇਆ ਕਰੋ ਰੋਜ਼ ਆਪਣੀ ਵਾਜ ਫਲਾਣੇ ਚੀਜ਼ ਤੇ ਬੋਲਣਾ ਅੱਜ ਫਲਾਣੇ ਚੀਜ਼ ਤੇ ਬੋਲਣਾ ਨਾਲੇ ਪੜੋਗੇ ਤੁਹਾਨੂੰ ਫਾਇਦਾ ਹੋਏਗਾ ਬੀਜੀਸ ਫਾਇਦਾ ਹੋਏਗਾ